ਨਾਮ ਸੋਨੀਆ ਵਾ। ਇੱਥੇ ਨਾਲ ਹੀ ਬੱਕਰਵਾਲਾ ਬਾਜ਼ਾਰ ਮੰਤਾ ਸਿੰਘ ਹਵੇਲੀ ਹੈਗੀ ਹੈ ਖਾੜੇ ਵਾਲਿਆਂ ਦੀ, ਅਸੀਂ ਉੱਥੇ ਰਹਿੰਦੇ ਆ। ਸਾਡੇ ਉੱਥੇ ਕੁਝ ਘਰ ਇਦਾਂ ਦੇ ਵੀ ਨੇ ਕਿ ਜਿਹੜੇ ਮੋਟਰ ਤੱਕ ਵੀ ਨਹੀਂ ਲਵਾ ਸਕਦੇ। ਸਾਨੂੰ ਪਾਣੀ ਦੀ ਇੰਨੀ ਕੁ ਤਿੱਲਕ ਆਈ ਹੋਈ ਆ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਹੱਦ ਤੋਂ ਵੱਧ ਅਸੀਂ ਔਖੇ ਹੈਗੇ ਆ। ਇਹ ਹਰ ਗਰਮੀ ਹੁੰਦਾ ਜੇ, ਆਪਾਂ ਐਸਡੀਓ ਤੋਂ ਲੈ ਕੇ, ਛੋਟੇ ਤੋਂ ਲੈ ਕੇ ਵੱਡੇ ਤੱਕ ਜਾਂਦੇ ਆ, ਸਾਨੂੰ ਉਹ ਕਹਿ ਦਿੰਦੇ ਨੇ, "ਚਲ ਜਾਓ ਭੈਣ ਜੀ, ਘੜੀ ਨੂੰ ਪਾਣੀ ਆ ਜਾਊਗਾ, ਕੁਵੇਲੇ ਨੂੰ ਆ ਜਾਊਗਾ," ਪਰ ਸਾਡੀ ਕੋਈ ਸੁਣਵਾਈ ਨਹੀਂ ਜੇ ਹੁੰਦੀ।
ਕੀ ਸਮਝਦੇ ਹੋ, ਕਿਉਂ ਨਹੀਂ ਸੁਣਵਾਈ ਹੁੰਦੀ? ਕੀ ਸਮਝਦੇ ਹੋ?
ਸਮਝਦੇ ਆ, ਕੁੱਤੀ ਚੋਰ ਨੇ ਸਾਰੇ। ਜਿਹੜੀ ਸਰਕਾਰ ਬਹਿੰਦੀ ਹੈ, ਉਹਦੇ ਤੋਂ ਪਿਓ ਦੀ ਪਿਓ ਬਹਿੰਦੀ ਹੈ, ਬਸ ਹੋਰ ਕੋਈ ਸਮਝ ਨਹੀਂ ਆਉਂਦੀ।
ਸਰਕਾਰ ਤਾਂ ਕਹਿੰਦੀ ਸਮਾਰਟ ਸਿਟੀ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਇਆ ਗਿਆ।
ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਵੇਖਦੇ ਹੀ ਪਏ ਹੋ।
ਥੋੜਾ ਜਿਹਾ ਅੱਗੇ ਆਓ, ਤੁਹਾਨੂੰ ਸਮਾਰਟ
ਸਰਕਾਰ ਨੇ ਤਾਂ ਬੜੇ ਵੱਡੇ ਵੱਡੇ ਦਾਅਵੇ ਕੀਤੇ, ਤੁਹਾਨੂੰ ਕੀ ਲੱਗਦਾ ਜੀ?
ਕੋਈ ਦਾਅਵੇ ਪੂਰੇ ਨਹੀਂ ਹੁੰਦੇ ਪਏ, ਜੋ ਮਰਜ਼ੀ ਕਰ ਲਓ, ਕੋਈ ਜਮਾਦਾਰ ਨਹੀਂ ਆਉਂਦਾ, ਕੁਛ ਨਹੀਂ। ਗਲੀਆਂ ਦੀ ਨਾਲੀ ਤੇ ਇੰਨਾ ਗੰਦ, ਪਾਣੀ ਇੰਨਾ ਗੰਦਾ ਪਾਣੀ।
ਕੂੜਾ ਕਿੰਨਾ ਗਾ।
ਚਲੋ ਸਾਨੂੰ ਕੋਈ ਪੈਸਾ ਧੇਲਾ ਮਿਲੇ ਜਾਂ ਨਾ ਮਿਲੇ, ਸਾਨੂੰ ਕੋਈ ਘਰ ਦੀ ਚੀਜ਼ ਮਿਲੇ ਨਾ ਮਿਲੇ, ਕਮ ਸੇ ਕਮ ਬੱਤੀ ਪਾਣੀ ਤੇ ਮਿਲੇ। ਜਿਹੜਾ ਸਾਡਾ ਹੱਕ ਹੈ ਉਹ ਤਾਂ ਸਾਨੂੰ ਮਿਲੇ।
ਸਰਕਾਰ ਕਹਿੰਦੀ ਇਹ ਬੱਤੀ ਫ੍ਰੀ ਕਰਤੀ ਹੈ ਜੀ।
ਫ੍ਰੀ ਕਰਤੀ, ਕਾਹਦੀ ਫ੍ਰੀ ਕਰਤੀ?
ਬੱਤੀ ਕੱਟੀ ਜਾਂਦੇ ਨੇ।
ਫ੍ਰੀ ਕਰ ਦਿੱਤੀ, ਬੱਤੀ ਭੇਜਣੀ ਨਹੀਂ ਗੀ, ਫ੍ਰੀ ਕਰ ਦਿੱਤੀ।
ਨਹੀਂ, ਜੇ ਬੱਤੀ ਫ੍ਰੀ ਕਰਤੀ ਤਾਂ ਲੈਣਾ। ਤੁਹਾਨੂੰ ਇਹ ਵੀ ਕਹਿਣੇ ਚਾਹਾਂਗੇ ਕਿ ਚਲੋ ਇੱਥੇ ਤੇ ਸੀਵਰੇਜ ਦਾ ਆਂਦਾ ਨਾ, ਜਦੋਂ ਮੀਂਹ ਆ ਜਾਂਦਾ ਹੈ, ਸਾਡੀ ਜਿਹੜੀ ਹਵੇਲੀ ਹੈ ਨਾ, ਸਾਡੇ ਘਰ ਅਸੀਂ ਕਹਿੰਦੇ ਰਹਿੰਦੇ ਆ ਕਿ ਮੀਂਹ ਨਾ ਆਵੇ। ਉਹਦੀ ਵਜ੍ਹਾ ਤੁਸੀਂ ਪੁੱਛੋਗੇ ਕਿਉਂ? ਕਿਉਂਕਿ ਸਾਡੇ ਬੈਕ ਪਾਣੀ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਹੈ ਕਿ ਸਾਡੇ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ। ਤੇ ਉਹੀ ਗੰਦਾ ਪਾਣੀ ਰੇਤ ਵਾਲਾ ਤੇ ਉਹੀ ਬਿਮਾਰੀਆਂ, ਸਭ ਕੁਝ ਉਹੀ ਕੁਝ ਚੱਲਦਾ ਪਿਆ ਜੇ।
ਯਾਰ ਬੱਕਰਵਾਨਾ ਮਹਾਂ ਸਿੰਘ ਗੇਟ, ਅੱਜ 5 ਦਿਨ ਤੋਂ ਬਿਲਕੁਲ ਸਰਕਾਰੀ ਪਾਣੀ ਕੋਈ ਨਹੀਂ ਆ ਰਿਹਾ ਜੀ। ਲੋਕੀ ਹਾਹਾਕਾਰ ਮਚਾ ਰਹੇ ਨੇ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਪਈ ਬਿਲਕੁਲ। ਇਹ ਸਿਰਫ ਆਂਦੇ ਨੇ, ਲਾਲੀਪਾਪ ਦੇ ਜਾਂਦੇ ਨੇ ਜੀ, ਬਸ ਜੀ, ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ, ਅੱਧੇ ਘੰਟੇ ਤੁਹਾਡਾ ਮਸਲਾ ਹੱਲ ਜੀ। ਅੱਜ 5 ਦਿਨਾਂ ਵਿੱਚ ਕੋਈ ਬੰਦਾ ਨਹੀਂ ਆਇਆ ਜਿਹਨੇ ਆ ਕੇ ਪਾਣੀ ਦਾ ਮਸਲਾ ਹੱਲ ਕੀਤਾ ਹੋਵੇ। ਆਹ ਤੁਹਾਡੇ ਸਾਹਮਣੇ ਵੇਖ ਲਓ ਜਨਾਨੀਆਂ ਦਾ ਇਕੱਠ, ਕਿਹਦਾ ਜੀ ਕਰਦਾ ਘਰ ਛੋਟੇ ਬੱਚੇ ਵੇਖ ਕੇ
ਤੁਸੀਂ ਕਿਤੇ ਗਏ ਜੇ, ਕੰਪਲੇਨ ਕੀਤੀ ਹੈ ਕਿਸੇ ਅਫਸਰ ਨੂੰ?
ਕੰਪਲੇਂਟ ਮਹਾਰਾਜ ਇਹੀ, ਹਾਂਜੀ, ਡਾਕਟਰ ਅਜੇ ਗੁਪਤਾ ਨੂੰ ਕੰਪਲੇਂਟ ਕੀਤੀ ਜੀ।
ਕੀ ਆਸ਼ਵਾਸਨ ਦਿੱਤਾ ਹੈਗਾ?
ਉਹਨਾਂ ਆਸ਼ਵਾਸਨ ਦਿੱਤਾ, ਉਹਨਾਂ 4 ਦਿਨ ਪਹਿਲੇ ਬੰਦੇ ਭੇਜੇ ਸਨ ਪਤਾ ਕਰਨ ਵਾਸਤੇ, ਕਹਿੰਦੇ ਮੋਟਰ ਚਲਾਓ, ਪਾਣੀ ਆਂਦਾ ਵਾ। ਅਸੀਂ ਕਿਹਾ ਨਹੀਂ ਆਂਦਾ ਜੀ। ਕਹਿੰਦੇ ਜੀ ਸਵੇਰੇ ਮਸਲਾ ਹੱਲ ਹੋ ਜਾਏਗਾ ਜੀ। ਅੱਜ 3 ਦਿਨ ਹੋ ਗਏ ਨੇ, ਕੋਈ ਮਸਲਾ ਹੱਲ ਨਹੀਂ ਹੋਇਆ ਜੀ।
ਕਿੱਦਾਂ ਗੁਜ਼ਾਰਾ ਕਿੱਦਾਂ ਹੋ ਰਿਹਾ ਤੁਸੀਂ ਕਹਿ ਰਹੇ?
ਗੁਜ਼ਾਰਾ ਮਹਾਰਾਜ ਹੋ ਰਿਹਾ ਵਾ। ਮੇਰੇ ਰਿਸ਼ਤੇਦਾਰ ਭੈਣ ਭਰਾ ਸੁਲਤਾਨਵਿੰਡ ਰੋਡ ਤੇ ਹੈਗੇ ਜੀ, ਉੱਥੇ ਜਾਈਦਾ ਵਾ ਜੀ। ਇਸੇ ਤਰ੍ਹਾਂ ਇਹਨਾਂ ਦੇ ਵੀ ਕੋਈ ਸੰਤੋਖਸਰ ਜਾ ਰਿਹਾ, ਕੋਈ ਦਰਬਾਰ ਸਾਹਿਬ ਜਾ ਰਿਹਾ ਵਾ, ਕੋਈ ਵਿਵੇਕਸਰ ਜਾ ਰਿਹਾ ਵਾ। ਸਰਕਾਰ ਨੂੰ ਰੋਣ ਡਏ ਨੇ, ਦੋ ਦੋ ਹੱਥੀਂ ਪਿੱਟਣ ਡਏ ਨੇ।
ਲੋਕਾਂ ਨੇ ਨਵੀਂ ਸਰਕਾਰ ਚੁਣੀ ਸੀ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ?
ਬਹੁਤ ਬਦਲਾਵ ਆ ਗਿਆ ਜੀ, ਬਹੁਤ ਬਦਲਾਵ। ਗਟਰਾਂ ਦੇ ਵਿੱਚੋਂ ਪਾਣੀ ਮੁੱਕਦਾ ਨਹੀਂ, ਟੂਟੀਆਂ 'ਚ ਪਾਣੀ ਆਂਦਾ ਨਹੀਂ, ਇਹਦੇ ਨਾਲੋਂ ਵੱਡਾ ਬਦਲਾਵ ਹੋਰ ਕੀ ਹੋਏਗਾ ਜੀ?
ਅਗਰ ਤੁਹਾਡਾ ਮਸਲਾ ਹੱਲ ਨਾ ਆਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਮਸਲਾ ਹੱਲ ਇਹੋ ਹੀ ਹੋਏਗਾ, ਉਹ ਸ਼ਰਮ ਦੇ ਮਾਰੇ ਕੋਈ ਵੋਟਾਂ ਮੰਗਣ ਨਹੀਂ ਆਂਦੀ ਕੋਈ ਵੀ ਪਾਰਟੀ ਇੱਥੇ। ਇਹ ਚਾਰ ਕੈਂਡੀਡੇਟ ਖਲੋਤੇ ਨੇ ਨਾ ਅਲੱਗ-ਅਲੱਗ ਪਾਰਟੀਆਂ ਦੇ, ਇੱਕ ਵੀ ਕੈਂਡੀਡੇਟ ਇੱਥੇ ਨਹੀਂ ਵੜਿਆ ਵੋਟ ਮੰਗਣ ਵਾਸਤੇ। ਉਹਨੂੰ ਪਤਾ ਛਿੱਤਰ ਵੱਜਣੇ ਨੇ ਜਿਹੜਾ ਵੀ ਇੱਥੇ ਗਿਆ ਵੋਟ ਮੰਗਣ ਵਾਸਤੇ।
ਤੇ ਜਿਹੜਾ ਹੁਣ ਇੱਥੇ ਆ ਵੀ ਗਿਆ ਵੋਟ ਮੰਗਣ ਤਾਂ ਕੀ ਕਿਸ ਤਰ੍ਹਾਂ ਦਾ?
ਉਹਨੂੰ ਇਹਨੂੰ ਪੇ ਗਟਰ ਦੇ ਢੱਕਣ ਖੋਲ ਕੇ ਵਿਖਾਵਾਂਗੇ ਵੀ ਆਹ ਵੇਖ ਲੈ, ਪਹਿਲੇ ਗਟਰ ਦੇ ਢੱਕਣ ਵਿਖਾਵਾਂਗੇ ਜੀ, ਆਹ ਵੇਖ ਲਵੋ ਜੀ।
ਆਈ ਇਹਨੂੰ ਪਰਸੋਂ ਗਏ।
ਇਹ ਕਹਾਂਗੇ, ਹੋਰ ਕੀ ਦਿਆਂਗੇ ਜੀ? ਇਹ ਵੇਖੋ, ਇਹ ਬੱਚੇ ਦੀ ਸਕੂਲ ਜਾਣ ਦੀ ਉਮਰ ਹੈਗੀ ਆ। ਇਹ ਵੇਖੋ, ਇਹ ਸਕੂਲ ਜਾਣ ਦੀ ਉਮਰ ਆ, ਬੱਚਾ ਵੇਖੋ ਬਾਲਟੀ ਪਾਣੀ ਦੀ ਫੜ ਕੇ ਤੁਰਿਆ ਆਂਦਾ ਵਾ ਪਾਣੀ ਲੱਭਣ ਵਾਸਤੇ ਜੀ। ਕੀ ਕਰੇਗਾ ਇੱਥੇ ਬੰਦਾ ਜੀ?
ਆ ਮਾਨ ਸਿੰਘ ਗੇਟ ਰਈਆਂ ਵਾਲੀ ਗਲੀ।
ਅੱਜ ਸਾਰਾ ਮਹੱਲਾ ਇਕੱਠਾ ਹੈ, ਕੀ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਮੁਸ਼ਕਲ ਹੈ ਪਾਣੀ ਦੀ, ਬਹੁਤ ਮੁਸ਼ਕਲ ਹੈ। ਸਾਨੂੰ ਸੀਵਰ ਵਾਲਾ ਪਾਣੀ ਮਿਲਦਾ ਪਿਆ ਜੇ ਪੀਣ ਨੂੰ, ਉਹ ਵੀ ਗੰਦਾ। ਬੱਚੇ ਦਵਾਈਆਂ ਭੁਗਤਾਉਂਦੇ ਪਏ ਆ, ਦਵਾਈਆਂ ਨਹੀਂ ਖਾਧੀਆਂ ਜਾਂਦੀਆਂ। ਪਰਸੋਂ ਅਸੀਂ ਕੌਂਸਲ ਕੋ ਗਏ ਆ, ਉਹ ਕਹਿੰਦਾ ਸ਼ਾਮੀ ਤੁਹਾਡੀ ਪਾਣੀ ਆ ਜਾਏਗਾ। ਆ ਵੇਖ ਲਓ, ਸ਼ਾਮ ਤੱਕ ਦਾ 2 ਦਿਨ ਹੋ ਗਏ ਪਾਣੀ ਨਹੀਂ ਸਾਡਾ। ਮਹੱਲੇ ਵਾਲੀ ਜਨਾਨੀਆਂ ਇਕੱਠੀਆਂ ਹੋ ਕੇ ਗਈਆਂ ਵਾ, ਕੋਈ ਪਾਣੀ ਨਹੀਂ। ਕਹਿੰਦਾ ਰਾਤੀ ਆ, ਸਵੇਰੇ ਪਾਣੀ ਆ ਜਾਏਗਾ 12 ਵਜੇ। ਆ 12 ਵਜੇ ਦਾ ਚਾਰ ਵੇਖ ਲਓ, ਕੋਈ ਨਹੀਂ ਆਉਂਦਾ ਪਿਆ।
ਬਾਕੀ ਝਾੜੂ ਵਾਲਿਆਂ ਨੂੰ ਬੜਾ ਮਾਣ ਸੀ ਨਾ ਵੀ ਮੈਨੂੰ ਜਨਾਨੀਆਂ ਨੇ ਜਿਤਾਇਆ ਹੈ, ਤੇ ਇਹਨਾਂ ਜਨਾਨੀਆਂ ਨੇ ਹੀ ਝਾੜੂ ਫੇਰ ਦੇਣਾ ਉਹਦੇ ਤੇ।
ਆਹ ਝਾੜੂ ਆ ਵੇਖ ਲਓ, ਉਹਨੇ ਕੋਈ ਸਾਡੀ ਸਹਾਇਤਾ ਨਹੀਂ ਜੇ ਕੀਤੀ, ਕੋਈ ਸਹਾਇਤਾ ਨਹੀਂ ਜੇ ਕੀਤੀ।
ਜਨਾਨੀਆਂ ਥੱਲੇ ਡੋਬਣਾ ਵਾ, ਜਨਾਨੀਆਂ ਡੋਬਣਗੀਆਂ।
ਤੇ ਗਟਰ ਦਾ ਪਾਣੀ ਪੀਆਂਗੇ, ਗੰਦਾ ਪਾਣੀ ਕਿੱਥੋਂ ਪੀਆਂਗੇ? ਦਵਾਈਆਂ ਥੋੜਾ ਖਰਚ ਕਰਨਾ।
ਹਾਂਜੀ ਆ।
ਮੈਂ ਸਿਮਰਨ ਬੋਲਦੀ ਆ, ਸ਼ੇਰਾ ਦੇ ਗੇਟ ਤੋਂ, ਕਿਰਪਾ ਰਾਮ ਦੀ ਹਵੇਲੀ ਦੇ ਲਾਗੇ।
ਹਾਂਜੀ। ਹਾਂਜੀ, ਕੀ ਮੁਸ਼ਕਲ ਆ ਜੀ ਅੱਜ ਸਾਰਾ ਮਹੱਲਾ ਇਕੱਠਾ?
ਨਾ ਤੇ ਪਾਣੀ ਆ ਰਿਹਾ, 10 ਦਿਨ ਹੋ ਗਏ ਜੇ ਅਸੀਂ ਇਸ ਤਰ੍ਹਾਂ ਹੀ ਬੈਠੇ ਆ। ਅਸੀਂ ਆਪਣੇ ਬੱਚੇ ਵੀ ਘਰੋਂ ਕੱਢੇ ਆ। ਸਾਡੇ ਬੰਦੇ ਪਾਣੀ ਮੰਗਦੇ, ਅਸੀਂ ਪਾਣੀ ਕਿੱਥੋਂ ਦਈਏ? ਬਾਹਰੋਂ ਖਪੇ ਦੱਬੇ ਉਹਨਾਂ ਨੇ ਆਣਾ, ਕਿੱਥੋਂ ਦਈਏ ਪਾਣੀ? ਹੁਣ ਵੀ ਕਹਿੰਦੇ ਮੈਨੂੰ ਪਾਣੀ ਦਿਓ ਤੇ ਪਾਣੀ ਕਿੱਥੋਂ ਦੇ? ਘਰ ਪਾਣੀ ਹੋਏਗਾ ਤੇ ਦੇਵਾਂਗੇ ਨਾ। ਸਾਨੂੰ 10 ਦਿਨ ਹੋ ਗਏ ਅਸੀਂ ਪਾਣੀ ਦੇ ਤਰਲੇ ਮਾਰਨ ਦੇ, ਨਾ ਤੇ ਮੋਟਰ ਨਾਲ ਆਂਦਾ, ਨਾ ਉੱਦਾਂ ਆਂਦਾ।
10 ਦਿਨ ਤੋਂ ਪਾਣੀ ਨਹੀਂ ਆ ਰਿਹਾ, ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਤੁਹਾਨੂੰ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ, ਰੋਟੀ ਪਾਣੀ ਤੋਂ ਔਖੇ ਹੋਏ ਅਸੀਂ।
ਸਰਕਾਰ ਤਾਂ ਬੜੇ ਬੜੇ ਵੱਡੇ ਵੱਡੇ ਦਾਅਵੇ ਕਰਦੀ, ਤੁਹਾਨੂੰ ਕੀ ਲੱਗਦਾ ਜੀ?
ਸਰਕਾਰ ਨੇ ਦਾਅਵੇ ਕਰੀ ਜਾਣੇ ਬਸ, ਮੈਂ ਤਾਂ ਵਾ ਜੇ ਪੂਰੇ ਕਰੇ ਤੇ।
ਤੁਹਾਡੇ ਇੱਥੇ ਮੌਕੇ ਤੇ ਕੋਈ ਅਫਸਰ ਜਾਂ ਕੋਈ ਵੇਖਣ ਨਹੀਂ ਆਇਆ, ਮੌਕਾ ਨਹੀਂ ਵੇਖਣ ਆਇਆ?
ਕੋਈ ਨਹੀਂ ਆਇਆ ਜੀ ਇੱਥੇ, ਕੋਈ ਨਹੀਂ ਅੜਦਾ ਇੱਥੇ। ਜਿਹੜਾ ਵੀ ਆਏਗਾ ਆਪਣੀ ਬੇਇੱਜ਼ਤੀ ਹੀ ਕਰਾ ਕੇ ਜਾਏਗਾ ਤੇ ਅਸੀਂ ਕਿਸੇ ਨੂੰ ਕੁਛ ਨਹੀਂ ਦੇਣਾ। ਸ਼ਰਤ ਹੈਗੀ ਜੇ, ਕਿਸੇ ਨੂੰ ਵੋਟ ਨਹੀਂ ਪਾਉਣੀ, ਕਿਸੇ ਨੂੰ ਕੁਛ ਨਹੀਂ ਦੇਣਾ।
ਕਹਿ ਦੱਸੋ ਕੀ ਮੁਸ਼ਕਲ ਆ ਰਹੀ?
ਸਾਡਾ ਨਾਮ ਹੈਗਾ ਅਰਪਣ, ਮੇਰਾ ਨਾਮ ਹੈਗਾ ਅਰਪਣ ਤੇ 10 ਦਿਨ ਹੋ ਗਏ ਆ ਆਪਾਂ ਸੰਤੋਖ ਸ਼ਹਿਰ ਵਿੱਚ ਨਾ ਜਾਂਦੇ ਆ। ਹਾਂ, ਤੇ ਸਾਡੇ ਘਰ ਵਿੱਚ ਇੰਨਾ ਗੰਦਾ ਪਾਣੀ ਆਉਂਦਾ ਹੈਗਾ ਵਾ ਕਿ ਆਪਾਂ ਕਿੰਨੇ ਦਿਨ ਹੋ ਗਏ ਆਪਾਂ ਡਾਕਟਰ ਕੋਲ ਜਾਂਦੇ ਆ। ਹਾਂ, ਤੇ ਗਟਰਾਂ ਵਿੱਚੋਂ ਸੀਵਰੇਜ ਵਾਲਾ ਪਾਣੀ ਆਉਂਦਾ, ਟੂਟੀਆਂ ਵਿੱਚ ਸਾਰੇ ਪਾਸੇ ਗੰਦਾ ਪਾਣੀ ਆਉਂਦਾ, ਆਪਾਂ ਬਿਮਾਰ ਹੁੰਦੇ ਆ।
ਤੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਇਸ ਬਾਰੇ ਕੋਈ?
ਨਹੀਂ।
ਹੁਣ ਕੀ ਮੰਗ ਕਰਦੇ ਸਰਕਾਰ ਨੂੰ ਤੁਸੀਂ?
ਆਪਾਂ ਸਰਕਾਰ ਨੂੰ ਕਹਿੰਦੇ ਹੈਗੇ ਕਿ ਸਾਡੇ ਘਰ ਪਾਣੀ ਭੇਜ ਦਿਓ।